ਹਾਂਜੀ ਵੀ, ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਆਪਾਂ ਕਿਵੇਂ ਬਿਲਕੁਲ ਸੌਖੇ ਤਰੀਕੇ ਦੇ ਨਾਲ 1 ਸੈਕਿੰਡ ਦੇ ਵਿੱਚ ਆਪਾਂ ਵਿਆਜ ਕਿਵੇਂ ਕੱਢ ਸਕਦੇ ਹਾਂ। ਜਿਹੜੇ ਵੀਰ ਆਪਣੇ ਵਿਆਜ ਕੱਢਣਾ ਜਾਣਦੇ ਨੇ, ਵਿਆਜ ਕੱਢ ਸਕਦੇ ਨੇ, ਉਹ ਆਪਣੀ ਵੀਡੀਓ ਨੂੰ ਸਕਿੱਪ ਕਰ ਸਕਦੇ ਹੋ। ਇਹ ਉਹਨਾਂ ਵੀਰਾਂ ਲਈ ਵੀਡੀਓ ਜਿਹੜੇ ਆਪਣੇ ਵਿਆਜ ਨਹੀਂ ਕੱਢ ਸਕਦੇ, ਜਿਵੇਂ ਆਪਣੀ ਪਰਸੈਂਟਾਂ ਦੇ ਵਿੱਚ ਹੁੰਦੀ ਹੈ, ਚਾਹੇ ਰੁਪਈਆਂ ਦੇ ਵਿੱਚ ਹੁੰਦੀ। ਆਪਾਂ 1 ਸੈਕਿੰਡ ਦੇ ਵਿੱਚ ਜਿਹੜਾ ਆਪਣਾ ਇਹ ਤੁਹਾਡੇ ਨਾਲ ਜਿਹੜਾ ਆਪਾਂ ਫਾਰਮੂਲਾ ਸ਼ੇਅਰ ਕਰਾਂਗੇ, ਇਹਦੇ ਨਾਲ ਆਪਾਂ ਬਿਨਾਂ ਪੈੱਨ ਕਾਪੀ ਤੋਂ, ਬਿਨਾਂ ਆਪਾਂ ਕੈਲਕੁਲੇਟਰ, ਬਿਨਾਂ ਮੋਬਾਈਲ ਤੋਂ ਆਪਾਂ 1 ਸੈਕਿੰਡ ਦੇ ਵਿੱਚ ਆਪਾਂ ਵਿਆਜ ਕੱਢ ਸਕਾਂਗੇ ਬਿਲਕੁਲ ਸੌਖੇ ਤਰੀਕੇ ਦੇ ਨਾਲ। ਇਹਦੇ ਵਿੱਚ ਆਪਾਂ ਨੂੰ ਕਿਸੇ ਵੀ ਮੋਬਾਈਲ ਤੋਂ ਕੈਲਕੁਲੇਟਰ ਕਰਨ ਦੀ ਜ਼ਰੂਰਤ ਨਹੀਂ ਹੈ, ਆਪਾਂ ਨੂੰ ਪੈੱਨ ਕਾਪੀ ਫੜਨ ਦੀ ਜ਼ਰੂਰਤ ਨਹੀਂ ਹੈ। ਇਹ ਬਿਲਕੁਲ ਆਪਣਾ ਇੱਕ ਸੌਖਾ ਫਾਰਮੂਲਾ ਹੈ। ਜਿਵੇਂ ਆਪਣੇ ਦੋ ਤਰ੍ਹਾਂ ਦੀਆਂ ਵਿਆਜ ਹੁੰਦੀਆਂ ਨੇ, ਕੁਝ ਪਰਸੈਂਟੇਜ, ਜਿਵੇਂ ਆਪਣੇ ਬੈਂਕ ਦੇ ਵਿੱਚ ਪਰਸੈਂਟਾਂ 'ਚ ਵਿਆਜ ਚੱਲਦੀ ਹੈ, ਜਿਵੇਂ 7.25%, 7.30, ਚਾਹੇ ਜਿੰਨੀ ਵੀ ਹੋਵੇ, ਚਾਹੇ 8%, ਜੋ ਵੀ ਵਿਆਜ ਹੋਵੇ, ਉਹ ਵੀ ਆਪਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ, ਚਾਹੇ ਆਪਣੀ ਰੁਪਈਆਂ ਦੇ ਵਿੱਚ ਹੋਵੇ, ਜਿਵੇਂ ਆਪਾਂ 1.5 ਰੁਪਏ, 2 ਰੁਪਏ ਵਿਆਜ ਆਪਾਂ ਪਿੰਡਾਂ ਵਿੱਚ ਚੱਲਦੀ ਹੈ, ਉਹ ਵੀ ਆਪਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ ਆਪਾਂ ਕੱਢ ਸਕਦੇ ਹਾਂ। ਤੇ ਪਹਿਲਾਂ ਆਪਾਂ ਕੱਢਦੇ ਹਾਂ ਵਿਆਜ ਜਿਹੜੀ ਆਪਾਂ ਪਰਸੈਂਟਾਂ ਦੇ ਵਿੱਚ ਹੁੰਦੀ ਹੈ, ਜਿਹੜੀ ਆਪਣੇ ਬੈਂਕਾਂ ਦੇ ਵਿੱਚ ਜਾਂਦੀ ਆਪਣੇ ਹੁੰਦੀ ਹੈ ਵੀ ਆਪਣੀ ਵਿਆਜ, ਜਿਵੇਂ ਆਪਣੇ ਕਿਸਾਨਾਂ ਵੀਰਾਂ ਦੇ ਲਿਮਟਾਂ ਵੀ ਬਣੀਆਂ ਹੁੰਦੀਆਂ, ਆਪਾਂ ਵੀ ਘਰੇ 1 ਮਿੰਟ 'ਚ ਵੇਖ ਸਕਦੇ ਹਾਂ ਵੀ ਆਪਾਂ ਆਪਣੀ ਕਿੰਨੀ ਵਿਆਜ ਬਣਦੀ ਹੈ ਕਿੰਨੇ ਮਹੀਨਿਆਂ ਦੀ। ਤਕਰੀਬਨ ਹੀ ਬੈਂਕ ਦੇ ਵਿੱਚ ਤਾਂ ਪਰਸੈਂਟ 'ਚ ਵਿਆਜ ਚੱਲਦੀ ਹੈ ਵੀ ਇੰਨੇ ਪਰਸੈਂਟ ਵਿਆਜ ਹੈ, ਤੇ ਆਪਣੀ ਰੁਪਈਆਂ ਦੇ ਵਿੱਚ ਜਿਵੇਂ ਪਿੰਡਾਂ ਵਿੱਚ ਵਿਆਜ ਚੱਲਦੀ ਹੈ। ਤੇ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਪਰਸੈਂਟਾਂ ਵਾਲੀ ਵਿਆਜ। ਜਿਵੇਂ ਮੰਨ ਕੇ ਚਲੋ ਆਪਾਂ ਪਰਸੈਂਟਾਂ ਵਾਲੀ ਵਿਆਜ ਸ਼ੁਰੂ ਕਰਨੀ ਹੈ, ਜੇ ਹੁਣ ਆਪਾਂ 1 ਲੱਖ ਆਪਾਂ ਰਕਮ ਲੈਂਦੇ ਹਾਂ, 1 ਲੱਖ ਰੁਪਏ, ਇਹਦੀ ਮੰਨ ਕੇ ਚਲੋ ਆਪਾਂ 7% ਆਪਣੀ ਵਿਆਜ ਹੈ, ਚਾਹੇ ਆਪਾਂ ਲੈ ਰਹੇ ਹਾਂ, ਚਾਹੇ ਆਪਾਂ ਕਿਸੇ ਨੂੰ ਦੇਣੀ ਹੈ, ਇਹ ਆਪਣੀ ਵਿਆਜ ਬਣੇਗੀ 7000 ਰੁਪਏ। ਸਿੱਧਾ ਹਿਸਾਬ ਹੈ, ਜੇ 7% ਵਿਆਜ ਹੈ ਤਾਂ 7000 ਰੁਪਏ ਇਹ ਵਿਆਜ। ਬਸ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਆਪਾਂ ਪਰਸੈਂਟਾਂ ਵਿੱਚ ਵਿਆਜ ਕੱਢਣੀ, ਇਹ ਆਪਣੀ ਵਿਆਜ ਇੱਕ ਸਾਲ ਦੀ ਬਣੇਗੀ, ਉਹਨੂੰ ਫਿਰ ਆਪਾਂ ਮਹੀਨਿਆਂ ਵਿੱਚ ਬਦਲ ਸਕਦੇ ਹਾਂ, ਜਿੰਨੇ ਮਹੀਨੇ ਵਿਆਜ ਹੈ। ਜਿਹੜੀ ਆਪਾਂ ਪਰਸੈਂਟਾਂ ਵਿੱਚ ਵਿਆਜ ਕੱਢਾਂਗੇ, ਉਹ ਆਪਣੀ ਸਾਲ ਦੇ ਵਿੱਚ ਵਿਆਜ ਨਿਕਲੇਗੀ। ਜਿਹੜੀ ਹੁਣ ਆਪਣੀ ਇਹ 1 ਲੱਖ ਰੁਪਏ ਨੂੰ 7% ਵਿਆਜ, ਇਹ ਆਪਣੀ 7000 ਬਣ ਗਈ, ਇਹ ਇੱਕ ਸਾਲ ਦੀ ਵਿਆਜ ਹੈ। ਤੇ ਇਹਨੂੰ ਆਪਾਂ ਮਹੀਨਿਆਂ ਵਿੱਚ ਜਾਂ ਸਾਲਾਂ ਵਿੱਚ ਆਪਾਂ ਉਸ ਹਿਸਾਬ ਨਾਲ ਆਪਾਂ ਗੁਣਾ ਕਰ ਸਕਦੇ ਹਾਂ। ਤੇ ਜਿਵੇਂ ਮੰਨ ਕੇ ਚੱਲੋ ਹੁਣ ਕਿਵੇਂ ਬੈਂਕਾਂ ਦੇ ਵਿੱਚ ਵਿਆਜ ਹੁੰਦੀ ਹੈ 7.25%, ਜਿਵੇਂ 7.25%, ਇਹ ਆਪਣੀ ਵਿਆਜ ਹੋ ਗਈ 7250 ਰੁਪਏ। ਇਹ ਆਪਣੀ ਵਿਆਜ ਸਾਲ ਦੀ ਹੈ। ਮੰਨ ਕੇ ਚਲੋ ਜੇ ਹੁਣ ਵਿਆਜ ਆਉਂਦੀ ਆਪਣੀ 7.39%, ਇਹ ਬਣ ਗਈ ਆਪਣੀ 7390 ਰੁਪਏ। ਚਾਹੇ ਜਿੰਨੇ ਵੀ ਪਰਸੈਂਟ ਹੋਵੇ, ਜਿਵੇਂ ਮੰਨ ਕੇ ਚਲੋ 7.99%, 99% ਵਿਆਜ 89, ਇਹ ਬਣ ਗਈ ਆਪਣੀ 7890 ਰੁਪਏ ਇੱਕ ਸਾਲ ਦੀ ਵਿਆਜ। ਬਿਲਕੁਲ ਸੌਖੇ ਤਰੀਕੇ ਨਾਲ, ਚਾਹੇ 8.99 ਹੋਵੇ, ਭਾਵੇਂ 9.99 ਹੋਵੇ। ਜੇ ਮੰਨ ਕੇ ਚਲੋ ਆਪਣੀ ਵਿਆਜ 9.79% ਹੈ, ਇਹ ਆਪਣੀ ਬਣ ਗਈ 9790 ਰੁਪਏ।
ਤੇ ਇਸੇ ਹਿਸਾਬ ਨਾਲ ਆਪਾਂ ਵਿਆਜ ਬੜੇ ਸੌਖੇ ਤਰੀਕੇ ਨਾਲ ਆਪਾਂ ਕੱਢ ਸਕਦੇ ਹਾਂ। ਬਾਕੀ ਧਿਆਨ ਰੱਖਣਾ ਕਿ ਜਿਹੜੀ ਆਪਾਂ ਪਰਸੈਂਟਾਂ ਵਾਲੀ ਕੱਢਣੀ ਹੈ, ਇਹ ਆਪਾਂ ਇੱਕ ਸਾਲ ਦੀ ਨਿਕਲੇਗੀ। ਤੇ ਜੇ ਹੁਣ ਆਪਾਂ ਰੁਪਈਆਂ ਦੇ ਵਿੱਚ ਕੱਢਦੇ ਹਾਂ, ਜਿਵੇਂ ਆਪਣੇ 1.5 ਰੁਪਏ ਜਾਂ 2 ਰੁਪਏ, ਜਿਵੇਂ ਮੰਨ ਕੇ ਚਲੋ ਆਪਾਂ 1 ਲੱਖ ਰੁਪਏ ਰਕਮ ਲੈਂਦੇ ਹਾਂ, ਤੇ ਇਹਨੂੰ ਆਪਾਂ ਜਿਵੇਂ ਮੰਨ ਕੇ ਚਲੋ 2 ਰੁਪਏ ਵਿਆਜ ਜਿਵੇਂ ਆਪਣੇ ਪਿੰਡਾਂ ਵਿੱਚ ਚੱਲਦੀ ਹੈ, ਤਾਂ ਇਹ ਆਪਣੀ ਬਣ ਗਈ 2000 ਰੁਪਏ ਇੱਕ ਮਹੀਨਾ। ਇਹ ਮਹੀਨੇ ਦੀ ਵਿਆਜ ਬਣੀ ਆਪਣੀ ਪਰਸੈਂਟਾਂ ਵਾਲੀ ਸਾਲ 'ਚ, ਤੇ ਜਿਹੜੀ ਆਪਣੀ ਰੁਪਈਆਂ ਵਾਲੀ ਇੱਕ ਮਹੀਨੇ 'ਚ। ਤੇ ਬਾਕੀ ਤੁਸੀਂ ਵਿਆਜ ਲੈ ਰਹੇ ਹੋ ਜਾਂ ਦੇ ਰਹੇ ਹੋ, ਉਸ ਹਿਸਾਬ ਨਾਲ ਤੁਸੀਂ ਮਹੀਨਿਆਂ ਨਾਲ ਗੁਣਾ ਕਰ ਸਕਦੇ ਹੋ। ਜੇ ਮੰਨ ਕੇ ਚਲੋ 2 ਮਹੀਨੇ, 3 ਮਹੀਨੇ ਦੇ ਵਿਆਜ ਇੱਕ ਮਹੀਨੇ ਦੇ 2000 ਬਣ ਗਈ, ਤਾਂ 3 ਮਹੀਨੇ ਦੀ 6000 ਬਣ ਗਈ। ਇਵੇਂ ਜਿਵੇਂ ਆਪਣੀ 1.5% ਵਿਆਜ, 1.5 ਰੁਪਏ ਵਿਆਜ, ਇਹ ਬਣ ਗਈ ਆਪਣੀ 1500 ਰੁਪਏ। ਜੇ ਮੰਨ ਕੇ ਚਲੋ ਆਪਣੀ 2.5 ਰੁਪਏ ਵਿਆਜ, ਇਹ ਆਪਾਂ 2.5 ਰੁਪਏ ਵਿਆਜ ਆਪਣੀ ਬਣ ਗਈ 2500 ਰੁਪਏ ਇੱਕ ਮਹੀਨੇ ਦੀ। ਇਵੇਂ ਜਿਵੇਂ 4 ਰੁਪਏ ਉਹ 4000 ਬਣ ਜੇਗੀ। ਤੇ ਜਿਵੇਂ ਹੁਣ ਆਪਾਂ ਰਕਮ 1 ਲੱਖ ਲਈਏ, ਤੇ ਜੇ ਆਪਾਂ 10,000 ਦੀ ਕੱਢਣੀ ਹੈ, ਉਵੇਂ ਘੱਟ ਜੇਗੀ। ਜਿਵੇਂ ਆਪਾਂ 10,000 ਦੀ ਕੱਢਾਂਗੇ, ਜਿਵੇਂ ਆਪਣੀ 7250 ਰੁਪਏ ਬਣੀ ਹੈ, ਇਹ ਆਪਣੀ 725 ਰੁਪਏ ਬਣ ਜੇਗੀ। ਜੇ ਆਪਾਂ 10 ਲੱਖ ਦੀ ਕੱਢਣੀ ਹੈ, ਤੇ ਜਿਵੇਂ ਆਪਣੀ ਆ ਬਣੀ ਹੈ 7250 ਰੁਪਏ 1 ਲੱਖ ਦੀ ਬਣੀ ਹੈ। ਜੇ ਆਪਾਂ 10 ਲੱਖ ਦੀ ਕੱਢਾਂਗੇ, ਇਹ ਆਪਣੀ ਬਣ ਜੇਗੀ 72,500 ਰੁਪਈਆ, ਉਹ ਇੱਕ ਜ਼ੀਰੋ ਵੱਧ ਜੇਗੀ। ਤੇ ਬਸ ਧਿਆਨ ਰੱਖਣਾ ਕਿ ਪਰਸੈਂਟਾਂ ਵਾਲੀ ਸਾਲ 'ਚ ਨਿਕਲੇਗੀ ਤੇ ਮਹੀਨੇ ਵਾਲੀ ਆਪਣੀ ਇਹ ਆਪਣੀ ਰੁਪਈਆਂ ਵਾਲੀ ਆਪਣੀ ਇੱਕ ਮਹੀਨੇ 'ਚ ਨਿਕਲੇਗੀ। ਇੱਕ ਮਹੀਨੇ ਦਾ ਆਪਣਾ ਜਿਹੜਾ ਡਾਟਾ ਆਪਣੇ ਕੋਲ ਆਵੇਗਾ, ਇੱਕ ਮਹੀਨੇ ਦੀ ਵਿਆਜ ਨਿਕਲੇਗੀ। ਇਹ ਆਪਾਂ ਬਿਲਕੁਲ ਇੱਕ ਆਪਣਾ ਸੌਖਾ ਫਾਰਮੂਲਾ, ਆਪਾਂ ਨੂੰ ਬਿਨਾਂ ਕਿਸੇ ਪੈੱਨ ਕਾਪੀ ਤੋਂ ਜ਼ਰੂਰਤ ਨਹੀਂ, ਨਾ ਮੋਬਾਇਲ 'ਤੇ ਆਪਾਂ ਨੂੰ ਕਿਸੇ ਕੈਲਕੂਲੇਟ ਕਰਨ ਦੀ ਜ਼ਰੂਰਤ ਹੈ। ਜਿੰਨੀ ਰਕਮ ਹੈ, ਜਿੰਨੇ ਪਰਸੈਂਟ ਵਿਆਜ ਹੈ, ਜਿਵੇਂ ਆਪਣੇ ਬੈਂਕਾਂ ਵਿੱਚ ਚੱਲਦੀ ਹੈ, ਜਿਵੇਂ 7.25% ਹੈ ਤਾਂ ਆਪਣੀ 7250 ਬਣ ਗਈ। ਜੇ 7.39 ਹੈ, ਇਵੇਂ ਜਿਵੇਂ 9.79 ਹੈ, 9790 ਰੁਪਏ ਬਣ ਗਈ। ਇਵੇਂ ਆਪਾਂ ਬੜੇ ਸੌਖੇ ਤਰੀਕੇ ਦੇ ਨਾਲ ਆਪਾਂ ਵਿਆਜ ਕੱਢ ਸਕਦੇ ਹਾਂ ਬਿਨਾਂ ਕਿਸੇ ਪੈੱਨ ਕਾਪੀ, ਮੋਬਾਇਲ, ਕੈਲਕੁਲੇਟਰ ਤੋਂ। ਜਿੰਨੇ ਪਰਸੈਂਟ ਵਿਆਜ, ਓਨੇ ਦਾ ਆਪਾਂ ਇੱਕ ਜ਼ੀਰੋ ਲਾ ਕੇ ਆਪਾਂ ਵਿਆਜ ਕੱਢ ਸਕਦੇ ਹਾਂ। ਜੇ 10 ਲੱਖ ਦੀ ਹੈ ਤਾਂ ਆਪਣੀ ਜਿਵੇਂ 72,500 ਬਣ ਜਾਏਗੀ। ਜੇ ਆਪਣੀ ਇਹ 10,000 ਦੀ ਹੈ ਤੇ 700 ਜਿਵੇਂ 25 ਰੁਪਏ ਰਹਿ ਜਾਏਗੀ। ਜੇ ਆਪਣੀ 1 ਲੱਖ ਦੀ ਹੈ ਤਾਂ ਆਪਣੀ 7250 ਰੁਪਏ ਬਣ ਜਾਏਗੀ ਵਿਆਜ। ਤੇ ਇਵੇਂ ਆਪਣੀ ਇਹ ਮਹੀਨੇ ਦੀ ਬਣੇਗੀ ਤੇ ਇਹ ਆਪਣੀ ਸਾਲ 'ਚ ਆਵੇਗੀ। ਜੇ ਸਾਲ 'ਚ ਆਪਾਂ ਮਹੀਨਿਆਂ ਦੇ ਵਿੱਚੋਂ ਕੱਢਣੀ ਹੈ ਤਾਂ ਆਪਾਂ ਉਸ ਹਿਸਾਬ ਨਾਲ ਆਪਣੇ ਜਿੰਨੇ ਮਹੀਨੇ ਦੀ ਵਿਆਜ ਆਪਾਂ ਉਹਨੂੰ ਕੈਲਕੂਲੇਟ ਕਰ ਸਕਦੇ ਹਾਂ। ਬੜੇ ਵਧੀਆ ਤੇ ਸੌਖੇ ਆਪਣਾ ਇਹ ਫਾਰਮੂਲਾ ਹੈ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।